ਇਸ ਤੋਂ ਪਹਿਲਾਂ 12 ਹਲਕਿਆਂ ਦੇ ਵਿੱਚ ਅਸੀਂ ਇਹ ਪ੍ਰੋਗਰਾਮ ਕਰ ਚੁੱਕੇ ਹਾਂ ਔਰ ਜਿਸ ਪ੍ਰਕਾਰ ਦੇ ਦੇਸ਼ ਦੇ ਅੰਦਰ ਹਾਲਾਤ ਨੇ, ਸਾਨੂੰ 2 ਸਾਲ ਅਗਲੇ ਸਿਰ ਨਾਲ ਸਿਰ ਜੋੜ ਕੇ ਕੰਮ ਕਰਨਾ ਪੈਣਾ ਹੈ। ਜੇ ਅਸੀਂ ਸਿਰ ਨਾਲ ਸਿਰ ਨਾ ਜੋੜਿਆ ਤਾਂ ਫਿਰ ਅੱਜ ਕੱਲ ਦੇ ਹੁਕਮਰਾਨ ਬੜੇ ਬੜੇ ਜ਼ਾਲਮ ਨੇ ਤੇ ਬੜੇ ਖਤਰਨਾਕ ਨੇ। ਮਹਾਰਾਸ਼ਟਰ ਦੇ ਵਿੱਚ ਕੀ ਹੋਇਆ? ਮਹਾਰਾਸ਼ਟਰ ਦੇ ਵਿੱਚ 39 ਲੱਖ ਵੋਟਾਂ ਹੁਕਮਰਾਨ ਪਾਰਟੀ ਨੇ ਨਵੀਆਂ ਬਣਾਤੀਆਂ 6 ਮਹੀਨੇ ਦੇ ਵਿੱਚ ਤੇ ਸਾਡੇ ਖਾਸ ਬੰਦਿਆਂ ਦੀਆਂ ਵੋਟਾਂ ਕੱਟ ਦਿੱਤੀਆਂ। ਜਾਣੀ ਕਿ ਕੱਲ ਨੂੰ ਅਗਰ ਚੁਣਾਵ ਲੜੋਗੇ, ਅਗਰ ਤੁਹਾਡੇ ਖਾਸ ਬੰਦਿਆਂ ਦੀਆਂ 5000 ਵੋਟਾਂ ਕੱਟਤੀਆਂ ਤੇ 5-7 ਹਜ਼ਾਰ ਹੋਰ ਨਵੀਆਂ ਬਣਾਤੀਆਂ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲਈਂ, ਫਿਰ ਚੁਣਾਵ ਸਾਡੇ ਤੋਂ ਜਿੱਤਿਆ ਨਹੀਂ ਜਾਣਾ। ਇਸ ਤਰ੍ਹਾਂ ਸਾਜ਼ਿਸ਼ ਕਰ ਰਹੀਆਂ ਸਰਕਾਰਾਂ। ਅਸੀਂ ਬਲਾਕ ਦੀਆਂ ਕਮੇਟੀਆਂ ਦੀ ਹਰ ਮਹੀਨੇ ਮੀਟਿੰਗ ਕਰਨੀ ਹੈ, ਹਰ ਮਹੀਨੇ ਉਹਨਾਂ ਨੂੰ ਥੱਲੇ ਕੰਮ ਦੇਣਾ ਹੈ। ਮੈਂ ਬਲਾਕ ਪ੍ਰਧਾਨਾਂ ਨੂੰ ਬੇਨਤੀ ਕਰਨੀ ਚਾਹਣਾ ਕਿ ਬਲਾਕ ਵਾਲਿਓ, ਬਲਾਕ ਦਾ ਜਿਹੜਾ ਜਨਰਲ ਸਕੱਤਰ ਹੈ, ਉਹਨੂੰ ਅੱਗੇ ਪੰਜ ਪਿੰਡ ਦਿਓ ਤੇ ਜਿਹੜਾ ਜਨਰਲ ਸਕੱਤਰ ਤੋਂ ਗਾਂਹ ਮੰਡਲ ਬਣਾਉਣਾ ਹੈ, ਮੰਡਲ ਦਾ ਪ੍ਰਧਾਨ, ਉਹਨੂੰ ਅੱਗੇ 20 ਬੂਥ ਦੇਣੇ ਹੈ। ਹੁਣੇ ਤੋਂ ਆਪਦੀਆਂ ਮੁਕੰਮਲ ਬੂਥ ਕਮੇਟੀਆਂ ਕੰਪਲੀਟ ਕਰੋ। ਹਰ ਮਹੀਨੇ ਤਿੰਨਾਂ ਬਲਾਕਾਂ ਦੀ ਮੀਟਿੰਗ ਹੋਣੀ ਚਾਹੀਦੀ ਹੈ ਔਰ ਜੇ ਕੋਈ ਵਿਅਕਤੀ ਮੀਟਿੰਗ 'ਚ ਗੈਰ ਹਾਜ਼ਰ ਹੁੰਦਾ ਹੈ, ਫਿਰ ਹੌਲੀ ਹੌਲੀ ਉਹਨੂੰ ਲਾਂਭੇ ਕਰਕੇ ਚੰਗੇ ਲੋਕਾਂ ਨੂੰ ਅੱਗੇ ਲੈ ਕੇ ਆਉਣਾ ਪੈਣਾ ਹੈ। ਕੱਲੀ ਲਾਲਾ ਲਾਲਾ ਨਾਲ, ਕੱਲੀ ਹਵਾਬਾਜ਼ੀ ਦੇ ਨਾਲ, ਕੱਲੇ ਭਾਸ਼ਣਾਂ ਨਾਲ ਤੇ ਕੱਲੇ ਪਿੰਡਾਂ ਦੇ ਸੱਥਾਂ ਦੇ ਵਿੱਚ ਪ੍ਰਚਾਰ ਕਰਨ ਨਾਲ ਚੁਣਾਵ ਜਿੱਤੇ ਨਹੀਂ ਜਾਣੇ। ਸਾਨੂੰ ਮੁਕੰਮਲ ਤੌਰ ਤੇ ਲੜਾਈ ਲੜਨੀ ਪੈਣੀ ਹੈ। ਔਰ ਮੈਂ ਆਸ ਕਰਦਾ ਕਿ ਸੁਲਤਾਨਪੁਰ ਦੇ ਵਿੱਚ ਆਉਣ ਵਾਲੇ ਸਮੇਂ 'ਚ ਤੁਸੀਂ ਇਸ ਮੁਹਿੰਮ ਨੂੰ ਹੋਰ ਅੱਗੇ ਲੈ ਕੇ ਜਾਂਦਿਆਂ ਹੋਇਆਂ ਹਰ ਬੂਥ ਤੇ ਤੁਹਾਨੂੰ ਮਹੀਨੇ ਦਾ ਟਾਈਮ ਦਿੱਤਾ ਹੈ ਸਾਰੇ ਬਲਾਕ ਪ੍ਰਧਾਨਾਂ ਨੂੰ। ਭੂਪੇਸ਼ ਬਘੇਲ ਜੀ ਨੇ ਜ਼ਿੰਮੇਵਾਰੀ ਲਾਈ ਹੈ। ਕੱਲ ਰਾਹੁਲ ਗਾਂਧੀ ਜੀ ਦੀ ਪਰਸੋਂ ਜ਼ਿਲ੍ਹੇ ਦੇ ਪ੍ਰਧਾਨਾਂ ਨਾਲ ਮੀਟਿੰਗ ਹੋਈ ਹੈ, ਬਲਵਿੰਦਰ ਸਿੰਘ ਉੱਥੇ ਸ਼ਾਮਲ ਸਨ। ਉਹਨਾਂ ਨੇ ਕਿਹਾ ਕਿ ਟ੍ਰੇਨਿੰਗ ਵੀ ਦੇਵਾਂਗੇ ਤੇ ਥੱਲੇ ਜ਼ਿਲ੍ਹੇ ਦੇ ਪ੍ਰਧਾਨ ਤੋਂ ਪੁੱਛ ਕੇ ਟਿਕਟ ਦਿਆ ਕਰਾਂਗੇ। ਜ਼ਿਲ੍ਹੇ ਦੇ ਪ੍ਰਧਾਨਾਂ ਨੂੰ ਤਾਕਤ ਦੇਣੀ ਹੈ। ਬਲਾਕ ਦੇ ਪ੍ਰਧਾਨਾਂ ਨੂੰ ਪੁੱਛਿਆ ਜਾਏਗਾ ਕਿ ਅਗਲੀ ਟਿਕਟ ਕਿਹਨੂੰ ਦੇਣੀ ਹੈ ਔਰ ਸੰਗਠਨ ਦੇ ਲੋਕਾਂ ਨੂੰ ਅੱਗੇ ਲੈ ਕੇ ਆਇਆ ਜਾਏਗਾ। ਸੋ ਇਹ ਜ਼ਿੰਮੇਵਾਰੀ ਆਉਣ ਵਾਲੇ ਦਿਨਾਂ 'ਚ ਬੂਥ ਸਤਰ ਤੇ, ਔਰ ਤੁਸੀਂ ਨਾਂ ਰਿਕਮੈਂਡ ਕਰਕੇ ਭੇਜੋਗੇ ਕਿ ਅਗਲਾ ਤੁਹਾਡਾ ਸੁਲਤਾਨਪੁਰ ਲੋਧੀ ਦਾ ਕੌਣ ਉਮੀਦਵਾਰ ਹੋਊਗਾ, ਫੈਸਲਾ ਹਾਈ ਕਮਾਂਡ ਨੇ ਕਰਨਾ ਹੈ। ਲੇਕਿਨ ਤੁਹਾਡੇ ਲਿਖੇ ਹੋਏ ਸ਼ਬਦਾਂ ਨੂੰ, ਜ਼ਿਲ੍ਹਾ ਪ੍ਰਧਾਨ ਦੀ ਰਿਕਮੈਂਡੇਸ਼ਨ ਨੂੰ ਵਿਚਾਰਿਆ ਤੇ ਸੁਣਿਆ ਜਾਏਗਾ ਤੇ ਉਹਨਾਂ ਦੇ ਮੁਤਾਬਕ, ਰਾਜੇ ਵੜਿੰਗ ਦੇ ਮੁਤਾਬਕ ਨਹੀਂ। ਮੈਂ ਵੀ ਉਹਨਾਂ ਦੇ ਮਗਰ ਲੱਗ ਕੇ ਹਾਮੀ ਭਰਾਂਗਾ, ਬਾਜਵਾ ਸਾਹਿਬ, ਰੰਧਾਵਾ ਸਾਹਿਬ, ਲੇਕਿਨ ਜ਼ਿਲ੍ਹਾ ਪ੍ਰਧਾਨ ਤੇ ਬਲਾਕ ਪ੍ਰਧਾਨਾਂ ਨੇ ਅਗਲੇ ਉਮੀਦਵਾਰ ਦੀ ਤੈਅ ਕਰਨਾ ਕਿ ਇਹ ਸਾਡਾ ਉਮੀਦਵਾਰ ਹੈਗਾ। ਸੋ ਹੁਣੇ ਤੋਂ ਤਿਆਰੀ ਵੱਟ ਲਓ, ਡਟ ਕੇ ਲੱਗ ਜਾਓ, ਤਾਂ ਜੋ ਅਸੀਂ ਇੰਨੇ ਤਕੜੇ ਹੋ ਜਾਈਏ, ਅਸੀਂ ਅਗਲੀ ਵਾਰੀ ਸੁਲਤਾਨਪੁਰ ਦੀ ਧਰਤੀ ਤੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਨਾ ਹੈ, ਕਿਸੇ ਹੋਰ ਪਾਰਟੀ ਦਾ ਜਾਂ ਹੋਰ ਵਿਅਕਤੀ ਦਾ ਝੰਡਾ ਬੁਲੰਦ ਨਹੀਂ ਹੋਏਗਾ। ਸੋ ਮੈਂ ਬੇਨਤੀਆਂ ਕਰਨੀਆਂ ਚਾਹੁੰਦਾ, ਮੇਰੇ ਤੋਂ ਪਹਿਲਾਂ ਭਗਵੰਤ ਮਾਨ ਦੀ ਸਰਕਾਰ ਦੇ ਬਾਰੇ ਜਾਂ ਮੁੱਖ ਮੰਤਰੀ ਪੰਜਾਬ ਦੇ ਬਾਰੇ ਬੜੇ ਵਿਸਤਾਰ ਪੂਰਵਕ ਚਰਚਾਵਾਂ ਹੋ ਗਈਆਂ। ਮੈਂ ਉਹਦੇ ਤੇ ਬਾਹਲੀਆਂ ਗੱਲਾਂ ਕਰਦਾ ਚੰਗਾ ਨਹੀਂ ਲੱਗਦਾ। ਜਾਣੀ ਕਿ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ ਅੱਜ ਤੋਂ ਬਾਅਦ ਜਿਹੜੇ ਨਵੇਂ ਬੱਚੇ ਪੈਦਾ ਹੋਣਗੇ ਜਾਂ ਨਵੇਂ ਲੋਕ ਹੋਣਗੇ, ਉਹ ਇਹ ਕਿਹਾ ਕਰਨਗੇ ਕਿ ਅੱਜ ਤੋਂ ਸਭ ਤੋਂ ਫੇਲ ਮੁੱਖ ਮੰਤਰੀ ਤੇ ਸਭ ਤੋਂ ਨਾਕਾਬਲ ਸਰਕਾਰ ਅਗਰ ਕੋਈ ਆਈ, ਉਹ ਝਾੜੂ ਦੀ ਸਰਕਾਰ ਆਈ, ਤੇ ਸਭ ਤੋਂ ਅਗਰ ਕੋਈ ਨਾਕਾਬਲ ਮੁੱਖ ਮੰਤਰੀ ਹੋਇਆ ਤੇ ਉਹ ਸਰਦਾਰ ਭਗਵੰਤ ਸਿੰਘ ਮਾਨ ਹੋਇਆ। ਅੱਜ ਪੰਜਾਬ ਖੇਰੂ ਖੇਰੂ ਕਰਤਾ, ਅੱਜ ਪੰਜਾਬ ਟੁੱਟ ਗਿਆ ਹੈ, ਅੱਜ ਪੰਜਾਬ ਡੁੱਬ ਗਿਆ ਹੈ ਆਰਥਿਕ ਪੱਖੋਂ। ਅੱਜ ਪੰਜਾਬ ਤੇ 4 ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਹੋ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸੜਕ 5 ਸਾਲਾਂ 'ਚ ਰਿਪੇਅਰ ਕੀਤੀ ਜਾਂਦੀ ਸੀ, ਉਹਨੂੰ ਘੱਟੋ ਘੱਟ 10 ਸਾਲ ਲੱਗਿਆ ਕਰਨਗੇ। ਅੱਜ ਪੰਜਾਬ ਦੇ ਹਾਲਾਤ ਜਿਵੇਂ 1984 ਦੇ ਵਿੱਚ ਪੰਜਾਬ ਦੇ ਲੋਕਾਂ ਨੇ, ਫੇਰ 92 ਦੇ ਵਿੱਚ, 91 ਦੇ ਵਿੱਚ ਜੋ ਸੰਤਾਪ ਭੋਗਿਆ ਹੈ, ਉਹ ਪੰਜਾਬ ਦੇ ਲੋਕ ਜਾਣਦੇ ਨੇ। ਪੰਜਾਬ ਹਜੇ ਤੱਕ ਸੁਰਖਰੂ ਨਹੀਂ ਹੋ ਸਕਿਆ, ਕਿਉਂਕਿ ਪੰਜਾਬ ਦੇ ਹਾਲਾਤ ਉਹਨਾਂ ਕਾਲੇ ਦੌਰ ਦੇ ਵਿੱਚ ਬੜੇ ਮਾੜੇ ਸਨ। ਅੱਜ ਦੁਬਾਰੇ ਫੇਰ ਪੰਜਾਬ ਦੇ ਅੰਦਰ ਇਸ ਤਰ੍ਹਾਂ ਦਾ ਮਾਹੌਲ ਪੈਦਾ ਹੋ ਗਿਆ। ਅੱਜ ਥਾਣਿਆਂ ਦੇ ਉੱਤੇ ਹੈਂਡ ਗ੍ਰਨੇਡ, ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਦੀਆਂ ਬੇਅਦਬੀਆਂ ਦੀਆਂ ਘਟਨਾ, ਮੰਦਰ ਦੇ ਵਿੱਚ ਬੰਬ ਡਿੱਗਣਾ, ਇਸ ਤਰ੍ਹਾਂ ਦੇ ਹਾਲਾਤ ਪੰਜਾਬ ਜਦੋਂ ਵਿਗੜੇ ਸਨ, ਉਹ ਪੈਦਾ ਹੋਏ ਸਨ। ਅੱਜ ਪੰਜਾਬ ਉਸੇ ਲੀਹਾਂ ਤੇ ਤੁਰ ਪਿਆ। ਪੰਜਾਬ ਦੀ ਪੁਲਿਸ ਤੋਂ, ਅੱਜ ਪੰਜਾਬ ਦੀ ਜਿਹੜੀ ਪੁਲਿਸ ਹੈ, ਉਹਨਾਂ ਤੋਂ ਚਿੱਟਾ ਬਰਾਮਦ ਹੋਣ ਲੱਗ ਪਿਆ, ਕੋਕੀਨ। ਜੇ ਵਾੜ ਖੇਤ ਨੂੰ ਖਾ ਜਾਏਗੀ ਤਾਂ ਫਿਰ ਪੰਜਾਬ ਦਾ ਕੀ ਬਣੇਗਾ? ਔਰ ਇਹ ਕਿਹਦੀ ਦੇਖ ਰੇਖ ਚ ਹੋ ਰਿਹਾ? ਆਮ ਆਦਮੀ ਪਾਰਟੀ ਦੀ ਸਰਕਾਰ ਔਰ ਮੁੱਖ ਮੰਤਰੀ ਸਾਹਿਬ ਦੀ ਦੇਖ ਰੇਖ ਦੇ ਵਿੱਚ ਇਹ ਸਾਰਾ ਧੰਦਾ ਹੋ ਰਿਹਾ ਹੈ। ਅੱਜ ਕਿਸਾਨ ਸੜਕਾਂ ਤੇ ਹੈ। ਅੱਜ ਕਿਸਾਨ ਦਾ ਜੋ ਹਾਲ ਕੀਤਾ, ਉਹ ਤੁਸੀਂ ਟੈਲੀਵਿਜ਼ਨਾਂ ਤੇ ਵੇਖਿਆ। ਅੰਗਰੇਜ਼ ਹੁਕਮਰਾਨ ਇਸ ਤਰ੍ਹਾਂ ਦਾ ਵਤੀਰਾ ਕਰਦੇ ਸਨ, ਬੁਲਾ ਕੇ ਪਿੱਠ 'ਚ ਛੁਰਾ ਮਾਰਿਆ ਤੇ ਕਿਸ ਤਰ੍ਹਾਂ ਟਰੈਕਟਰ ਤੇ ਟਰਾਲੀਆਂ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਘਰਾਂ 'ਚੋਂ ਮਿਲੀਆਂ। ਜੋ ਪੰਜਾਬ ਦੇ ਹਾਲਾਤ ਹੈ, ਕਿਸਾਨ ਸੜਕਾਂ ਤੇ ਹੈ, ਮਜ਼ਦੂਰ ਸੜਕਾਂ ਤੇ ਹੈ, ਅਧਿਆਪਕ ਸੜਕਾਂ ਤੇ ਹੈ, ਹਰ ਵਿਅਕਤੀ, ਪੰਜਾਬ ਦਾ ਵਪਾਰੀ ਅੱਜ ਡਰ ਰਿਹਾ ਹੈ। ਸੁਲਤਾਨਪੁਰ ਲੋਧੀ ਦੇ ਬਾਜ਼ਾਰ ਦੇ ਉਹ ਲੋਕ, ਉਹਨਾਂ ਨੂੰ ਡਰ ਲੱਗਦਾ ਹੈ ਕਿ ਹੁਣ ਵੀ ਕਿਸੇ ਗੈਂਗਸਟਰ ਦਾ ਫੋਨ ਆਇਆ, ਹੁਣ ਵੀ ਕਿਸੇ ਗੈਂਗਸਟਰ ਦਾ ਫੋਨ ਆਇਆ, ਹੁਣ ਵੀ ਕੋਈ ਫਿਰੌਤੀ ਮੰਗੇਗਾ। ਔਰ ਸ਼ਰੇਆਮ ਉਹ ਜੀਰਾ ਸਾਡਾ ਭਰਾ ਬੈਠਾ ਹੈ, ਇਹ ਜੁਝਾਰੂ ਤੇ ਲੜਾਕੂ ਹੈ, ਇਹਨੂੰ ਫੋਨ ਆ ਰਹੇ ਹੈ। ਚਲੋ ਇਹ ਤਾਂ ਡਰਦਾ ਨਹੀਂ ਹੈ, ਔਰ ਲੇਕਿਨ ਆਮ ਬੰਦੇ ਦਾ ਕੀ ਬਣੇਗਾ? ਐਮਐਲਏ ਮੰਤਰੀਆਂ ਤੱਕ ਧਮਕੀਆਂ ਦਿੱਤੀਆਂ ਜਾ ਰਹੀਆਂ। ਮੇਰੇ ਸਤਿਕਾਰਯੋਗ ਭਰਾਓ, ਹੁਣ ਲੜਨ ਦਾ ਮੌਸਮ ਹੈ ਔਰ ਕਰੋ ਕੁਛ, ਅੱਗੇ ਲੱਗੋ। ਆ ਕੀ ਕਿਹਾ ਰੰਧਾਵਾ ਸਾਹਿਬ? ਓ ਰੰਧਾਵਾ ਸਾਹਿਬ, ਰੰਧਾਵਾ ਸਾਹਿਬ ਤੇ ਬਾਜਵਾ ਸਾਹਿਬ, ਤੁਹਾਡੇ ਨਾਲ ਵਾਅਦਾ ਹੈ। ਮੇਰੀ ਉਮਰ ਤਾਂ ਬਹੁਤ ਛੋਟੀ ਹੈ, ਤੁਸੀਂ ਤਾਂ ਹੁਣ ਤੁਸੀਂ ਤਾਂ ਪੂਰੀ ਕਰੀ ਬੈਠੇ ਹੋ, ਮੁਕੇ ਨੇੜੇ ਤੇੜੇ ਹੋ, 17-17 ਦੇ ਆ, ਮੈਂ 46 ਦਾ। ਮੈਂ ਤਾਂ ਵਾਕਈ ਨਿੱਕਾ ਜਿਹਾ ਨਿਆਣਾ ਸੀ ਜਦੋਂ ਇਹਨਾਂ ਦੀਆਂ ਪ੍ਰਾਪਤੀਆਂ ਮੈਂ ਸੁਣਦਾ ਸਾਂ, ਇਹਨਾਂ ਦੀਆਂ ਲੜਾਈਆਂ, ਸੰਤੋਖ ਸਿੰਘ ਰੰਧਾਵਾ ਸਾਹਿਬ ਦੀਆਂ, ਕਿਸ ਤਰ੍ਹਾਂ ਜੁਝਾਰੂ ਸਨ, ਅੱਤਵਾਦ ਦਾ ਮੁਕਾਬਲਾ ਕਰਦੇ ਰਹੇ ਸਰਦੂਲ ਸਿੰਘ ਸਾਹਿਬ ਹਰੀ ਤੇ ਬਾਜਵਾ ਸਾਹਿਬ ਦੇ ਪਿਤਾ ਜੀ। ਇਹਨਾਂ ਲੋਕਾਂ ਨੇ ਕੁਰਬਾਨੀਆਂ ਕੀਤੀਆਂ, ਇਹਨਾਂ ਦੇ ਪਰਿਵਾਰਾਂ ਨੇ। ਲੇਕਿਨ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ, ਤੁਹਾਡਾ ਆਸ਼ੀਰਵਾਦ ਚਾਹੀਦਾ ਹੈ। ਜੇ ਸਲੀਪਰ ਸੈੱਲ ਠੋਕ ਕੇ ਨਾ ਰੱਖ ਤੇ ਰਾਜੇ ਵੜਿੰਗ ਨੇ, ਤਾਂ ਮੈਨੂੰ ਰਾਜਾ ਵੜਿੰਗ ਨਾ ਕਿਹੋ ਜੋ। ਤੁਹਾਡਾ ਰਾਹੁਲ ਗਾਂਧੀ ਨੇ ਕਿਹਾ, ਰਾਹੁਲ ਗਾਂਧੀ ਨੇ ਠੀਕ ਕਿਹਾ ਜੋ ਇਹਨਾਂ ਨੇ ਕਿਹਾ ਕਿ ਪਾਰਟੀਆਂ ਦੇ ਵਿੱਚ ਸਲੀਪਰ ਸੈੱਲ ਹੈ, ਸਲੀਪਰ ਸੈੱਲ ਸਾਰੀਆਂ ਪਾਰਟੀਆਂ ਦੇ ਵਿੱਚ, ਸੋ ਉਹਨਾਂ ਤੋਂ ਬਚਣਾ ਹੈ। ਬਾਕੀ ਪਾਰਟੀ ਇਕਜੁੱਟ ਹੈ, ਸਭ ਅਸੀਂ ਇਕੱਠੇ ਹਾਂ। ਕਈ ਵਾਰੀ ਅਖਬਾਰ, ਟੈਲੀਵਿਜ਼ਨ ਲਾ ਦਿੰਦੇ ਆ, ਆ ਹੁਣ ਵੀ ਨਿਊਜ਼ 18 ਤੇ ਚੱਲੀ ਜਾਂਦਾ ਹੈ ਕਿ ਕੱਲ ਸ਼ਿਕਾਇਤ ਹੋ ਗਈ, ਰਾਜਾ ਵੜਿੰਗ ਦੀ ਹੋਈ ਸ਼ਿਕਾਇਤ। ਇਹ ਖਬਰਾਂ ਕੌਣ ਚਲਾਉਂਦਾ ਹੈ? ਨਾ ਤਾਂ ਮੇਰੀ ਸ਼ਿਕਾਇਤ ਹੋਈ ਹੈ, ਸ਼ਿਕਾਇਤ ਹੋਈ ਹੋਵੇ ਤੇ ਡਲਵੀ ਸਾਹਿਬ ਇੱਥੇ ਬੈਠੇ ਸੀ, ਜਿਹੜਾ ਪੰਜਾਬ ਦਾ ਇੰਚਾਰਜ ਹੈ। ਨਾ ਮੈਨੂੰ ਵਿਚਾਰਾ ਕੋਈ ਮੇਰੇ ਨਾਲ ਲੜ ਰਿਹਾ। ਪਰਿਵਾਰ 'ਚ ਤੂੰ ਤੂੰ ਮੈਂ ਮੈਂ ਕਦੇ ਕਦੇ ਹੋ ਜਾਂਦੀ ਹੈ। ਸਾਰੇ ਸਾਡੇ ਇਕੱਠੇ ਲੀਡਰ ਹਾਂ ਅਸੀਂ। ਲੇਕਿਨ ਮਾਨ ਸਾਹਿਬ, ਪੈਸੇ ਦੇ ਕੇ ਖਬਰਾਂ ਚਲਾਉਣੇ ਹੋ ਕਾਂਗਰਸ ਨੂੰ ਤੋੜਨ ਵਾਸਤੇ। ਕਾਂਗਰਸ ਇਕਜੁੱਟ ਹੈ। ਕੁਝ ਚੈਨਲ ਅੱਜ ਵੀ ਹੁਣ ਚਲਾ ਰਹੇ ਹੈ, ਇੱਕ ਅੱਧਾ ਚੈਨਲ ਜਿਹੜੇ ਸਭ ਤੋਂ ਵੱਧ ਪੈਸੇ ਲੈਂਦਾ ਮਾਨ ਤੋਂ, ਮੁੱਖ ਮੰਤਰੀ ਤੋਂ ਸਭ ਤੋਂ ਵੱਧ ਇਹ ਪੈਕੇਜ ਹੈ, ਪੈਕੇਜ ਕਿ ਅੱਜ ਬਾਜਵਾ, ਰੰਧਾਵਾ, ਖਹਿਰਾ, ਡੈਣੀ ਅੱਜ ਗਏ, ਚਲਾਓ, ਉਲਟ ਚਲਾ ਦਿਓ। ਲੈ ਮੈਂ ਇੱਥੇ ਕਹਿਤਾ ਕਿ ਮੁੰਡਿਓ ਯਾਰ ਬਹਿ ਜਾਓ, ਮੁੰਡਿਓ ਬਹਿ ਜਾਓ, 2 ਘੰਟੇ ਨਹੀਂ ਆਪਾਂ ਭੁੱਖੇ ਤਿਹਾਏ ਰਹਿ ਸਕਦੇ, ਉਹੀ ਟੈਲੀਵਿਜ਼ਨ ਚਲਾਈ ਜਾਂਦਾ ਹੈ। ਕਮਾਲ ਹੋ ਗਈ। ਲੜਾਈ ਜਾਣ ਕੇ ਵਿਖਾਈ ਜਾਂਦੀ ਹੈ। ਕਾਂਗਰਸ ਪਾਰਟੀ ਦੇ ਵਿੱਚ ਹਰ ਵਿਅਕਤੀ ਵਾਸਤੇ ਜਗ੍ਹਾ ਹੈ। ਮੈਂ ਕੱਲ ਪਰਸੋਂ ਜ਼ਿਲ੍ਹਾ ਪ੍ਰਧਾਨ ਬੈਠੇ, ਮੀਟਿੰਗ ਹੋਈ ਸੀ, ਰਾਹੁਲ ਗਾਂਧੀ ਨੇ ਕਿਹਾ ਕੋਈ ਇਕੱਲਾ ਵਿਅਕਤੀ ਕਾਂਗਰਸ ਨੂੰ ਨਹੀਂ ਚਲਾਏਗਾ। ਕਾਂਗਰਸ ਦੇ ਵਿੱਚ ਕੁਝ ਵਿਅਕਤੀ ਆਪਣੇ ਦਮਖਮ ਦੇ ਨਾਲ ਦੂਜੇ ਵਿਅਕਤੀ ਨੂੰ ਆਪਦੇ ਪੈਰਾਂ ਥੱਲੇ ਰੋਲਣਾ ਚਾਹੁੰਦੇ ਆ, ਚਾਹੇ ਉਹ ਰਾਜਾ ਵੜਿੰਗ ਹੈ ਤੇ ਚਾਹੇ ਕੋਈ ਹੋਰ ਹੈ, ਚਾਹੇ ਕੋਈ ਛੋਟਾ ਤੇ ਚਾਹੇ ਕੋਈ ਵੱਡਾ ਹੈ। ਲੇਕਿਨ ਮੈਂ ਕਾਂਗਰਸ ਦੇ ਵਰਕਰ ਨੂੰ, ਜਿਹਦੇ ਪਰਿਵਾਰਾਂ ਨੇ ਕੁਰਬਾਨੀਆਂ ਕੀਤੀਆਂ ਹੋਣ ਤੇ ਜਿਹੜੇ 70-70 ਸਾਲਾਂ ਦੇ ਕਾਂਗਰਸੀ ਹੈ, ਮੈਂ ਕਿਸੇ ਵੱਡੇ ਬੰਦੇ ਤੋਂ ਉਹਨਾਂ ਨੂੰ ਰੁਲਣ ਨਹੀਂ ਦਿਆਂਗਾ। ਇਹ ਰਾਹੁਲ ਗਾਂਧੀ ਨੇ ਕਿਹਾ ਪਰਸੋਂ ਦੀ ਮੀਟਿੰਗ ਦੇ ਵਿੱਚ, ਇਹ ਬਲਵਿੰਦਰ ਸਿੰਘ ਜੀ ਉੱਥੇ ਬੈਠੇ ਸਨ। ਸੋ ਚਿੰਤਾ ਨਾ ਕਰੋ, ਸਭ ਠੀਕ ਹੈ। ਔਰ ਸਾਨੂੰ ਟਿਕਟ ਮਿਲੀ ਹੈ, ਹੁਣ ਬਾਈ ਇਲੈਕਸ਼ਨ ਹੈ ਸਾਡਾ ਲੁਧਿਆਣੇ ਦਾ, ਮੈਂ ਉੱਥੇ ਐਮਪੀ ਹਾਂ। ਭਾਰਤ ਭੂਸ਼ਣ ਆਸ਼ੂ ਨੂੰ ਸਾਡੇ ਨੂੰ ਟਿਕਟ ਮਿਲੀ ਹੈ, ਵਰਕਿੰਗ ਪ੍ਰਧਾਨ ਨੂੰ। ਲੈ ਤੁਸੀਂ ਸਾਰਿਆਂ ਨੇ ਉੱਥੇ ਆਉਣਾ ਤੇ ਚੀਮਾ ਸਾਹਿਬ ਤੁਹਾਡੀ ਅਗਵਾਈ ਦੇ ਵਿੱਚ ਆਪਾਂ ਜਿਹੜੀ ਲੁਧਿਆਣੇ ਵੈਸਟ ਦੀ ਚੋਣ ਹੈ, ਉਹ ਜਿੱਤ ਕੇ ਆਉਣੀ ਹੈ, ਜਿੱਤ ਕੇ, ਤੇ ਆਮ ਆਦਮੀ ਪਾਰਟੀ ਨੂੰ ਲੁਧਿਆਣੇ ਵੈਸਟ ਚੋਂ ਹਰਾ ਕੇ ਆਉਣਾ ਹੈ ਤੇ ਭਾਰਤ ਭੂਸ਼ਣ ਆਸ਼ੂ ਨੂੰ ਵੱਡੇ ਮਾਰਜਨ ਦੇ ਨਾਲ ਅਸੀਂ ਉੱਥੇ ਤਖਤੂਪੁਰਾ ਸਾਹਿਬ ਤੁਹਾਡੀ ਡਿਊਟੀ ਵੀ ਲੱਗਣੀ ਹੈ, ਉੱਥੇ ਆਪਾਂ ਜਿਤਾਉਣਾ ਹੈ। ਹਾਰਾਂ ਜਿੱਤਾਂ ਚਲਦੀਆਂ ਆਉਂਦੀਆਂ। ਮਹਾਰਾਣਾ ਪ੍ਰਤਾਪ ਦਾ ਨਾਂ ਜਾਣਦੇ ਹੋ? ਮਹਾਰਾਣਾ ਪ੍ਰਤਾਪ ਇੱਕ ਵੀ ਲੜਾਈ ਨਹੀਂ ਜਿੱਤਿਆ, ਲੇਕਿਨ ਉਹ ਲੜਦਾ ਰਿਹਾ, ਲੜਦਾ ਰਿਹਾ। ਮੈਂ ਹਲਦੀ ਘਾਟੀ ਜਾ ਕੇ ਆਇਆ, ਉਸ ਧਰਤੀ ਦਾ ਰੰਗ ਲਾਲ ਹੈ। ਲੋਕ ਜਿੱਤਣ ਵਾਲਿਆਂ ਨੂੰ ਸਲਾਮਾਂ ਨਹੀਂ ਕਰਦੇ, ਲੋਕ ਮਰਨ ਵਾਲਿਆਂ ਨੂੰ ਸਲਾਮਾਂ ਕਰਨੇ ਐ। ਮਰਨਾ ਪੈਣਾ ਹੈ। ਜਿੱਤਦੇ ਬੜੇ ਲੋਕ ਰਹੇ, ਮਹਾਰਾਣਾ ਪ੍ਰਤਾਪ ਇੱਕ ਵੀ ਲੜਾਈ ਨਹੀਂ ਲੜਿਆ, ਲੇਕਿਨ ਉਹਨੇ ਜਿੱਦ ਨਹੀਂ ਛੱਡੀ, ਉਹ ਅੰਤਿਮ ਸਮੇਂ ਤੱਕ ਲੜਦਾ ਰਿਹਾ। ਇਸ ਕਰਕੇ ਲੋਕ ਮਹਾਰਾਣਾ ਪ੍ਰਤਾਪ ਨੂੰ ਯਾਦ ਕਰਦੇ ਹੈ। ਸ਼ਹੀਦ ਆਜ਼ਮ ਭਗਤ ਸਿੰਘ ਨੂੰ ਲੋਕ ਕਿਉਂ ਯਾਦ ਕਰਦੇ? ਮੁੱਖ ਮੰਤਰੀ ਸੀ, ਪੈਸੇ ਵਾਲਾ ਸੀ, ਫੈਕਟਰੀਆਂ ਵਾਲਾ ਸੀ? ਨਹੀਂ। 23 ਸਾਲਾਂ ਦੀ ਉਮਰ 'ਚ ਉਸ ਬੰਦੇ ਨੇ ਫਾਂਸੀ ਦਾ ਫੰਦਾ ਚੁੰਮਿਆ ਤੇ ਆਪਦੀ ਮਾਂ ਨੂੰ ਕਿਹਾ, ਮਾਂ ਨੇ ਕਿਹਾ, ਮਾਂ ਕਹਿੰਦੀ, ਪੁੱਤ ਛੱਡ ਦੇ ਆਜ਼ਾਦੀ ਦਾ ਇਹ ਰਾਹ, ਮੈਂ ਤੇਰੀ ਜੰਜ ਜਾਨੀ ਵੇਖਣਾ ਚਾਹੁੰਦੀ ਹਾਂ, ਮੈਂ ਤੇਰੇ ਬੱਚਿਆਂ ਨੂੰ ਖਿਡਾਉਣਾ ਚਾਹੁੰਦੀ ਹਾਂ, ਮੇਰੀ ਇੱਛਾ ਹੈ ਕਿ ਅੰਤਿਮ ਸਮੇਂ ਤੂੰ ਮੇਰੀ ਅਰਥੀ ਨੂੰ ਕੰਧਾ ਦੇਵੇਂ। ਇਹ ਭਗਤ ਸਿੰਘ ਦੀ ਮਾਂ ਦੀ ਤਮੰਨਾ ਸੀ ਚੀਮਾ ਸਾਹਿਬ। ਲੇਕਿਨ ਭਗਤ ਸਿੰਘ ਨੇ ਕਿਹਾ, ਮੈਂ ਪੰਜਾਬ ਦੇ ਵਿੱਚ ਭਾਰਤ ਰਤਨ ਦੀ ਡਿਮਾਂਡ ਕੀਤੀ ਬਾਜਵਾ ਸਾਹਿਬ ਨੇ ਪੰਜਾਬ ਦੀ ਵਿਧਾਨ ਸਭਾ 'ਚ, ਮੈਂ ਲੋਕ ਸਭਾ 'ਚ ਕਿਹਾ, ਮੈਂ ਕਿਹਾ ਜਦੋਂ ਭਗਤ ਸਿੰਘ ਨੂੰ ਫਾਂਸੀ ਦਾ ਫਰਮਾਨ ਆਇਆ ਤੇ ਉਹ ਲੈਨਨ ਦੀ ਕਿਤਾਬ ਪੜ੍ਹ ਰਿਹਾ ਸੀ। ਉਹਨਾਂ ਨੇ ਕਿਹਾ, ਜਿਹੜਾ ਉਹ ਅਫਸਰ ਸੀ, ਕਹਿੰਦਾ, ਆਓ ਭਗਤ ਸਿੰਘ, ਆਪਕੀ ਫਾਂਸੀ ਕਾ ਫਰਮਾਨ ਆਇਆ ਹੈ। ਭਗਤ ਸਿੰਘ ਨੇ ਅੱਖ ਉੱਤੇ ਨਹੀਂ ਕੀਤੀ, ਉਹ ਕਿਤਾਬ ਪੜ੍ਹ ਰਿਹਾ ਸੀ ਲੈਨਨ ਦੀ। ਉਹ ਕਹਿੰਦਾ, 5 ਮਿੰਟ ਰੁਕ ਜਾਓ, ਇੱਕ ਕ੍ਰਾਂਤੀਕਾਰੀ ਦਾ ਦੂਜੇ ਕ੍ਰਾਂਤੀਕਾਰੀ ਨਾਲ ਮਿਲਨ ਹੋ ਰਿਹਾ ਹੈ, 5 ਮਿੰਟ ਖੜ ਜਾ, ਮੈਨੂੰ ਸ਼ਰਧਾਂਜਲੀ ਅਰਪਿਤ ਕਰ ਲੈਣ ਦੇ, ਫੇਰ ਤੇਰੇ ਨਾਲ ਚੱਲਾਂਗਾ। ਤੇ ਫੇਰ ਕੋਈ ਮਨ ਤੇ ਬੋਝ ਨਹੀਂ ਸੀ ਭਗਤ ਸਿੰਘ ਦੇ, ਤੇ ਫਿਰ ਹੱਸਦਾ ਹੱਸਦਾ ਫਾਂਸੀ ਦੇ ਫੰਦੇ ਤੇ ਚੜ੍ਹ ਗਿਆ, ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਂਦੇ ਹੋਏ। ਮਨ ਤੇ ਕੋਈ ਬੋਝ ਨਹੀਂ ਹੋਣਾ ਚਾਹੀਦਾ, ਤਕੜੇ ਹੋ ਕੇ ਲੱਗ ਜਾਓ। ਕਿਸੇ ਨੇ ਕਿਹਾ, हो जिसके पांव में ताकत, हो जिसके पांव में ताकत, वो चल के रहता है। जमाना बड़े लोग और जमाना लाख गिराए, वो संभल के रहता है। हो जिस चिराग में ताकत, हो जिस चिराग में ताकत उजाला करने की, दुनिया लाख बुझाए, वो जल के रहता है। ਚੀਮਾ ਸਾਹਿਬ, ਉਹਨੂੰ ਕੋਈ ਰੋਕ ਨਹੀਂ ਸਕਦਾ। ਹਾਂ, ਹਨੇਰੀ ਤੁਹਾਨੂੰ ਕੁਝ ਸਮੇਂ ਵਾਸਤੇ ਰੁਕਾਵਟ ਪਾ ਸਕਦੀ ਹੈ, ਮੀਂਹ ਕੁਝ ਸਮੇਂ ਵਾਸਤੇ ਤੁਹਾਨੂੰ ਰੋਕ ਸਕਦਾ ਹੈ, ਤੂਫਾਨ ਰੋਕ ਸਕਦਾ ਹੈ। ਜੇ ਸੀਨੇ 'ਚ ਅੱਗ ਹੈ, ਜੇ ਸੀਨੇ 'ਚ ਅੱਗ ਹੈ ਕਿ ਮੈਂ ਉਹ ਫਲਾਣੇ ਨਿਸ਼ਾਨੇ ਤੇ ਪਹੁੰਚਣਾ ਹੈ, ਤੇ ਤੁਹਾਨੂੰ ਆਪਣੇ ਨਿਸ਼ਾਨੇ ਤੇ ਪਹੁੰਚਣ ਤੋਂ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ। ਸੋ ਇਸ ਗੱਲ ਦਾ ਤੁਸੀਂ ਲੋਕਾਂ ਨੇ ਧਿਆਨ ਰੱਖਣਾ ਹੈ। ਸੋ ਸੱਚੇ ਪਾਤਸ਼ਾਹ ਦਾ ਤੜਕੇ ਉੱਠ ਕੇ ਉਹ ਦੇ ਅਸ਼ੀਵਾ ਵਰ ਮੋਹੇ, ਮੱਥਾ ਟੇਕ ਕੇ ਗੁਰਸਿੱਖ ਵਿਅਕਤੀ ਹੈ। ਦੇ ਅਸ਼ੀਵਾ ਵਰ ਮੋਹੇ, ਸ਼ੁਭ ਕਰਮਨ ਤੇ ਕਬਹੂੰ ਨਾ ਟਰੂੰ, ਨਾ ਟਰੂੰ ਹਰ ਜਬ ਜਾਏ ਲਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਤੁਸੀਂ ਤਾਂ ਬਾਬੇ ਨਾਨਕ ਦੀ ਧਰਤੀ ਦੇ ਲੋਕ ਹੋ। ਇੱਥੇ ਆ ਕੇ 1.5 ਕਿਲੋ ਖੂਨ ਊਂ ਹੀ ਵੱਧ ਜਾਂਦਾ ਜਦੋਂ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਆਉਣੇ ਹੋ, ਇਹ ਪਵਿੱਤਰ ਧਰਤੀ। ਸੋ ਤਕੜੇ ਰਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਆਰਗੇਨਾਈਜੇਸ਼ਨ ਨੂੰ ਮਜ਼ਬੂਤ ਕਰਨਾ ਹੈ। ਤੇ ਅਗਲੀ ਮੀਟਿੰਗ ਅੱਜ ਤੋਂ ਠੀਕ 3 ਮਹੀਨਿਆਂ ਬਾਅਦ ਦੁਬਾਰੇ ਹਰ ਬੂਥ ਦੇ ਵਰਕਰ ਦੀ, ਬਲਾਕ ਦੀ ਕਮੇਟੀ ਦੀ, ਮੰਡਲਾਂ ਦੀ, ਮੰਡਲ ਦੀਆਂ ਥੱਲੇ ਕਮੇਟੀਆਂ, ਅੱਜ ਤੋਂ ਫੇਰ ਮੈਂ ਤੇ ਬਾਜਵਾ ਸਾਹਿਬ ਤੇ ਰੰਧਾਵਾ ਸਾਹਿਬ 3 ਮਹੀਨਿਆਂ ਨੂੰ ਜਿਹੜਾ ਦੁਬਾਰੇ ਰਿਵਿਊ ਮੀਟਿੰਗ ਹੈ ਸੁਲਤਾਨਪੁਰ ਲੋਧੀ ਦੇ ਵਿੱਚ ਫੇਰ ਆਵਾਂਗੇ ਤੇ ਤੁਹਾਡੀ ਸਾਰਿਆਂ ਦੀ ਮੀਟਿੰਗ ਲੈ ਕੇ ਜਾਵਾਂਗੇ ਔਰ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਾਂਗੇ।